ਅਹ ਸਭ ਤੋਂ ਪਹਿਲਾਂ ਮੈਂ ਸਾਰੀ ਸੰਗਤ ਨੂੰ ਆਪਣੇ ਵੱਲੋਂ ਜੈ ਯਿਸੂ ਮਸੀਹ ਜੀ ਕਹਿੰਦਾ ਹਾਂ। ਅੱਜ ਅਸੀਂ ਸੇਂਟ ਫਰਾਂਸਿਸ ਕੈਥੋਲਿਕ ਚਰਚ ਗੁਰਦਾਸਪੁਰ ਦੇ ਵਿੱਚ ਖੜੇ ਹਾਂ ਔਰ ਹੁਣੇ-ਹੁਣੇ ਪਾਕ ਮਾਸ ਦੀ ਕੁਰਬਾਨੀ ਜੋ ਪੋਪ ਸਾਹਿਬ ਜੀ ਦੇ ਲਈ ਚੜਾਈ ਗਈ ਹੈ, ਪੋਪ ਫਰਾਂਸਿਸ ਜੀ ਦੇ ਲਈ, ਉਹਨਾਂ ਦੀ ਆਤਮਾ ਦੀ ਸ਼ਾਂਤੀ ਦੇ ਲਈ ਦੁਆ ਕੀਤੀ ਗਈ। ਉਸ ਤੋਂ ਬਾਅਦ ਉਹਨਾਂ ਨੂੰ ਸ਼ਰਧਾ ਦੇ ਭੇਂਟ, ਜੋ ਫੁੱਲ ਹੈ, ਭੇਂਟ ਚੜਾਏ ਗਏ ਹਨ। ਜਿਵੇਂ ਅਸੀਂ ਜਾਣਦੇ ਹਾਂ ਕਿ ਉਹਨਾਂ ਦਾ ਦੇਹਾਂਤ ਜੋ ਇੱਕੀ ਅਪ੍ਰੈਲ ਨੂੰ ਹੋਇਆ ਸੀ ਔਰ ਕੱਲ ਹੁਣ ਉਹਨਾਂ ਨੂੰ ਆਖਰੀ ਵਿਦਾਇਗੀ ਦਿੱਤੀ ਜਾ ਰਹੀ ਹੈ। ਅਤੇ ਕੁੱਲ ਦੁਨੀਆ ਦੇ ਵਿੱਚ ਜਿਵੇਂ ਅਸੀਂ ਸਾਰਿਆਂ ਨੇ ਪੜ੍ਹਿਆ ਹੈ ਮੀਡੀਆ ਦੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ, ਕਿ ਉਹ ਕੁੱਲ ਦੁਨੀਆ ਦੇ ਹੀ ਪੋਪ ਸਨ। ਪੋਪ ਯਾਨੀ ਕਿ ਖੁਦਾ ਦੇ ਵੱਲੋਂ ਉਹਨਾਂ ਨੂੰ ਇੱਕ ਖਾਸ ਰੁਤਬਾ ਦਿੱਤਾ ਗਿਆ, ਪ੍ਰਭੂ ਨੇ ਉਹਨਾਂ ਨੂੰ ਚੁਣਿਆ। ਜੋ ਪਾਕ ਕੈਥੋਲਿਕ ਰਸੂਲੀ ਕਲੀਸਿਆ ਹੈ, ਸੰਤ ਪਤਰਸ ਜੋ ਪ੍ਰਭੂ ਯਿਸੂ ਮਸੀਹ ਦਾ ਪਹਿਲਾ ਚੇਲਾ, ਜਦੋਂ ਪ੍ਰਭੂ ਯਿਸੂ ਮਸੀਹ ਨੇ ਕਲੀਸਿਆ ਦੀ ਉਸਾਰੀ ਕੀਤੀ ਅਤੇ ਸੰਤ ਪਤਰਸ ਨੂੰ ਕਿਹਾ ਕਿ ਤੂੰ ਚਟਾਨ ਹੈ ਔਰ ਇਸ ਚਟਾਨ ਉੱਤੇ ਮੈਂ ਕਲੀਸਿਆ ਉਸਾਰਾਂਗਾ। ਤੇ ਪੋਪ ਫਰਾਂਸਿਸ ਤੋਂ ਪਹਿਲਾਂ ਵੀ ਬਹੁਤ ਸਾਰੇ ਪੋਪ ਆਏ ਔਰ ਦੋ ਸੌ ਛਿਆਹਠ ਪੋਪ, ਜੋ ਦੋ ਸੌ ਛਿਆਹਠਵਾਂ ਪੋਪ ਸੀ ਪੋਪ ਫਰਾਂਸਿਸ, ਜਿਨ੍ਹਾਂ ਦਾ ਜਿਨ੍ਹਾਂ ਨੇ ਤਕਰੀਬਨ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਆਪਣੀ ਸੇਵਾ ਜੋ ਨਿਭਾਈ ਹੈ ਔਰ ਕੁੱਲ ਦੁਨੀਆ ਦੇ ਵਿੱਚ ਬੜੇ ਹੀ ਪਿਆਰ ਮੁਹੱਬਤ ਨਾਲ ਉਹਨਾਂ ਨੇ ਸਾਰੀ ਵਿਸ਼ਵ ਸ਼ਾਂਤੀ ਦੇ ਲਈ ਦੁਆ ਕੀਤੀ ਔਰ ਸਾਰੇ ਧਰਮਾਂ ਦੇ ਨਾਲ, ਸਾਰੇ ਲੋਕਾਂ ਦੇ ਨਾਲ ਮਿਲ ਕੇ ਪ੍ਰਭੂ ਦੇ ਸੰਦੇਸ਼ ਨੂੰ ਲੋਕਾਂ ਦੇ ਵਿੱਚ ਪਹੁੰਚਾਇਆ ਹੈ। ਤੇ ਅੱਜ ਅਸੀਂ ਸਾਰੇ ਹੀ ਭੈਣ ਭਰਾ ਜੋ ਇਕੱਠੇ ਹੋਏ ਹਨ ਔਰ ਸਰਕਾਰ ਦੇ ਨੁਮਾਇੰਦੇ ਵੀ ਇੱਥੇ ਪਹੁੰਚੇ ਹਨ, ਸਾਡੇ ਪੰਜਾਬ ਸਰਕਾਰ ਦੇ ਨੁਮਾਇੰਦੇ, ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੁੰਦਾ ਹਾਂ ਸਾਡੇ ਪੰਜਾਬ ਦੇ ਜੋ ਮੁੱਖ ਮੰਤਰੀ ਹਨ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਨੇ ਵੀ ਆਪਣੇ ਟਵੀਟ ਦੇ ਵਿੱਚ ਪੋਪ ਫਰਾਂਸਿਸ ਜੀ ਦੇ ਲਈ ਜੋ ਸੋਗ ਦੇ ਗਹਿਰੇ ਸ਼ਬਦ ਜੋ ਉਹਨਾਂ ਨੇ ਲਿਖੇ ਅਤੇ ਆਪਣੀ ਹਮਦਰਦੀ ਪ੍ਰਗਟ ਕੀਤੀ ਹੈ। ਅਤੇ ਨਾਲ ਨਾਲ ਹਰ ਤਰ੍ਹਾਂ ਦੀ ਸਰਕਾਰਾਂ ਨੇ ਜੋ ਜੋ ਆਪਣੇ ਵਚਨਾਂ ਦੇ ਰਾਹੀਂ, ਜੋ ਲਿਖਤ ਰਾਹੀਂ ਆਪਣੇ ਜੋ ਉਹਨਾਂ ਨੂੰ ਸੋਗ ਦੇ ਭੇਟ ਚੜਾਈ ਹਨ। ਔਰ ਨਾਲ ਨਾਲ ਅੱਜ ਜੋ ਸਾਡੇ ਇੱਥੇ ਸੈਂਟ ਫਰਾਂਸਿਸ ਕੈਥੋਲਿਕ ਚਰਚ ਦੇ ਵਿੱਚ ਜੋ ਸਰਕਾਰ ਦੇ ਨੁਮਾਇੰਦੇ ਸਨ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਅਤੇ ਨਾਲ ਰਮਨ ਬਹਿਲ ਜੀ ਵੀ ਇੱਥੇ ਪਹੁੰਚੇ ਸਨ, ਉਹਨਾਂ ਨੇ ਵੀ ਸ਼ਰਧਾ ਦੇ ਫੁੱਲ ਜੋ ਭੇਂਟ ਚੜਾਏ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ। ਅਤੇ ਵਿਸ਼ੇਸ਼ ਕਰਕੇ ਫਾਦਰ ਜੌਨ ਜੋ ਇਸ ਚਰਚ ਦੇ ਇੰਚਾਰਜ ਹਨ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਕਿ ਇਸ ਚਰਚ ਦੇ ਵਿੱਚ ਅੱਜ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ ਅਤੇ ਬੜੀ ਹੀ ਭਗਤੀ ਭਾਵਨਾ ਦੇ ਨਾਲ ਪ੍ਰਾਰਥਨਾਵਾਂ ਦੇ ਵਿੱਚ ਭਾਗ ਲਿਆ ਹੈ। ਮੈਂ ਆਪਣੇ ਵੱਲੋਂ ਵੀ ਪੋਪ ਫਰਾਂਸਿਸ ਜੀ ਨੂੰ ਬਹੁਤ ਪਿਆਰ ਭਰੀ ਸ਼ਰਧਾਂਜਲੀ ਭੇਟ ਕਰਦਾ ਹਾਂ ਕਿ ਖੁਦਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਅਤੇ ਅਸੀਂ ਸਾਰੇ ਹੀ ਉਹਨਾਂ ਦੇ ਜੋ ਸੰਦੇਸ਼ ਹੈ, ਉਹਦੇ ਅਨੁਸਾਰ ਆਪਣੇ ਜੀਵਨ ਨੂੰ ਗੁਜ਼ਾਰੀਏ। ਸਾਰਿਆਂ ਨੂੰ ਜੈ ਯਿਸੂ ਮਸੀਹ।
ਡਾਇਸਿਸ ਆਫ ਜਲੰਧਰ ਲੇਟੀ ਕਮਿਸ਼ਨ ਦੇ ਮੈਂਬਰ ਰਕੇਸ਼ ਵਿਲੀਅਮ ਔਰ ਅੱਜ ਅਤੀ ਸਤਿਕਾਰਯੋਗ ਬਿਸ਼ਪ ਅਗਨੈਲੋ ਜੀ ਦੀਆਂ ਅ, ਦਿਸ਼ਾ ਨਿਰਦੇਸ਼ ਦੇ ਅਨੁਸਾਰ ਗੁਰਦਾਸਪੁਰ ਡੀਨਰੀ ਤੇ ਧਾਰੀਵਾਲ ਡੀਨਰੀ, ਇਹਨਾਂ ਦੋਵਾਂ ਦੇ ਜਿਹੜੇ ਸਿਸਟਰ ਸਾਹਿਬਾਨ, ਫਾਦਰ ਸਾਹਿਬਾਨ, ਮਨਾਦ ਭਰਾ ਤੇ ਚੁਣੇ ਹੋਏ ਨੁਮਾਇੰਦੇ ਜਿਹੜੇ ਸੀਗੇ ਵੱਖ-ਵੱਖ ਜਮਾਤਾਂ ਦੇ ਔਰ ਵੱਖ-ਵੱਖ ਮਿਸ਼ਨਾਂ ਦੇ, ਉਹਨਾਂ ਨੇ ਅੱਜ ਸਤਿਕਾਰਯੋਗ ਪੋਪ ਸਾਹਿਬ ਪੋਪ ਫਰਾਂਸਿਸ ਜੀ ਨੂੰ ਅ, ਮਿੱਠੀ ਸ਼ਰਧਾਂਜਲੀ ਦਿੱਤੀ ਆ, ਕਿਉਂਕਿ ਕੱਲ੍ਹ ਉਹਨਾਂ ਦਾ ਅੰਤਿਮ ਸੰਸਕਾਰ ਆ ਔਰ ਵੈਟੀਕਨ ਸਿਟੀ ਦੇ ਵਿੱਚ ਉਹਨਾਂ ਨੂੰ ਕੱਲ੍ਹ ਦਫਨਾਇਆ ਜਾਏਗਾ। ਪੂਰੇ ਦੇਸ਼ ਭਰ ਦੇ ਵਿੱਚ ਅੱਜ ਗਿਰਜਾ ਘਰਾਂ ਦੇ ਵਿੱਚ ਵੱਖ-ਵੱਖ ਥਾਵਾਂ ਤੇ, ਵੱਖ-ਵੱਖ ਸਟੇਟਾਂ ਤੇ ਉਹਨਾਂ ਦੇ ਲਈ ਪ੍ਰਾਰਥਨਾਵਾਂ ਕੀਤੀਆਂ ਗਈਆਂ ਨੇ। ਔਰ ਅਸੀਂ ਇਹ ਯੋਗ ਨਹੀਂ ਆ ਕਿ ਅਸੀਂ ਉਹਨਾਂ ਦੇ ਲਈ ਪ੍ਰਾਰਥਨਾ ਕਰੀਏ, ਕਿਉਂਕਿ ਉਹ ਮਹਾਨ ਸ਼ਖਸੀਅਤ ਜਿਹੜੀ ਆ ਹਰੇਕ ਦੇ ਲਈ ਪ੍ਰਾਰਥਨਾ ਕਰਦੇ ਸਨ। ਔਰ ਫਿਰ ਵੀ ਅਸੀਂ ਅੱਜ ਪ੍ਰਭੂ ਦੇ ਘਰ ਦੇ ਵਿੱਚ ਉਹਨਾਂ ਦੇ ਅ, ਨਤਮਸਤਕ ਹੋ ਕੇ ਤੇ ਉਹਨਾਂ ਦੀ ਰੂਹ ਦੀ ਸ਼ਾਂਤੀ ਦੇ ਲਈ ਅਸੀਂ ਜਿਹੜੀ ਆ ਪ੍ਰਾਰਥਨਾ ਇਸ ਸੰਤ ਫਰਾਂਸਿਸ ਗਿਰਜਾ ਘਰ ਦੇ ਵਿੱਚ ਕੀਤੀ ਆ।
ਸਾਡੇ ਲਈ ਬਹੁਤ ਹੀ ਦੁਖਦਾਇਕ ਸਮਾਂ ਚੱਲ ਰਹੇ ਹਨ, ਕਿਉਂਕਿ ਸਾਡੀ ਧਰਮ ਧਰਮ ਦੀ ਧਾਰਮਿਕ ਆਗੂ ਪੋਪ ਫਰਾਂਸਿਸ ਪਹਿਲਾ, ਜੋ ਇਸ ਧਰਤੀ ਦੇ ਉੱਤੋਂ ਪਿਛਲੇ ਸੋਮਵਾਰ ਸਦੀਵੀ ਹਮੇਸ਼ਾ ਦੇ ਲਈ ਵਿਛੋੜਾ ਦੇ ਕੇ ਪਰਮੇਸ਼ਵਰ ਦੇ ਘਰ ਚਲੇ ਗਏ ਹਨ। ਇਸ ਲਈ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਇੱਥੇ ਗੁਰਦਾਸਪੁਰ ਅਤੇ ਧਾਰੀਵਾਲ ਦੇ ਡੀਨਰੀ ਦੇ ਵਿਸ਼ਵ ਈਸਾਈ ਵਿਸ਼ਵਾਸੀ ਲੋਕ ਇਕੱਠੇ ਹੋ ਕੇ ਪੋਪ ਸਾਹਿਬ ਜੀ ਦੇ ਆਤਮਾ ਨੂੰ ਸ਼ਾਂਤੀ ਮਿਲਣ ਦੇ ਲਈ ਪ੍ਰਾਰਥਨਾ ਕਰਨ ਦੇ ਲਈ ਅਤੇ ਪ੍ਰਭੂ ਉਸ ਰੂਹ ਨੂੰ, ਉਸ ਆਤਮਾ ਨੂੰ, ਜਿਸ ਨੂੰ ਇਸ ਧਰਤੀ ਦੇ ਉੱਤੋਂ ਸਦੀਵੀ ਵਿਛੋੜੇ ਦੇ ਕੇ ਆਪਣੇ ਕੋਲ ਬੁਲਾਇਆ ਹੈ, ਇਸ ਰੂਹ ਨੂੰ ਉਹ ਹਮੇਸ਼ਾ ਦੇ ਲਈ ਸ਼ਾਂਤੀ ਪ੍ਰਦਾਨ ਕਰਨ ਦੇ ਲਈ ਅਤੇ ਉਸ ਦੇ ਰਾਜ ਦੇ ਵਿੱਚ ਉਸ ਜਗ੍ਹਾ ਪ੍ਰਦਾਨ ਕਰਨ ਦੇ ਲਈ ਪ੍ਰਾਰਥਨਾ ਕਰਨ ਵਾਸਤੇ ਅਸੀਂ ਇਕੱਠੇ ਹੋਏ ਹਾਂ।